ਬੀਬੀ ਬੱਠਲ ਦਾਣੇ ਟੇਕ, ਤੇਰੇ ਬੂਹੇ ਨੀ ਅੱਗੇ ਡੇਕ, ਬੀਬੀ ਬੱਠਲ ਦਾਣੇ ਟੇਕ।
हमारा गुरुद्वारो है जी, देख लो।
ਹਾਂਜੀ, ਸਤਿ ਸ੍ਰੀ ਅਕਾਲ ਗਾਇਜ਼। ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਵੇਰੇ ਸਵੇਰੇ ਆਪਾਂ ਸਟਾਰਟਿੰਗ ਕਰ ਰਹੇ ਹਾਂ ਜੀ ਵਲੌਗ ਦੀ। ਤੇ ਹੁਣ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਜੀ। ਤੇ ਉਧਰੋਂ ਲੋਹੜੀ ਵਾਲੇ ਆਏ ਜੀ। ਅ, ਲੋਹੜੀ ਵਾਲਿਆਂ ਨੂੰ ਉਹਨਾਂ ਸੁਣੀ, ਉਹਨਾਂ ਤਾਂ ਆਇਆ ਕਿ ਵੀ ਇੱਕ ਇੱਕ ਗਾਣਾ ਸੁ- ਸੁ- ਸੁਣਾ ਕੇ ਦਿਖਾਓ ਸਾਨੂੰ, ਠੀਕ ਹੈ। ਆ ਹੁਣ ਇਹ ਪ੍ਰਿਯੰਕਾ ਜਾਂਦੀ ਹੈ।
ऐसा काटो गाली का आटो गाली का गाइस।
ਲੋਹੜੀ ਤੇਰੀ ਜੀਵੇ ਜੋੜੀ, ਬੀਬੀ ਵੰਡ ਲੋਹੜੀ।
ले आटो गाल दी गाइस, देख लो। ये गाना सुना के दिखाइए।
ਮਿੱਠੇ ਦੀ ਡਲੀ ਲਿਆਰ ਦੇ ਭਾਈ ਗਾਣੇ ਸੁਣਾ ਦੇ ਚਾ।
ਤੇਰੇ ਬੂਹੇ ਨੀ ਅੱਗੇ ਆਈਆਂ ਲੈ ਕੇ ਜਾਣਗੀਆਂ ਵਧਾਈਆਂ, ਤੇਰੇ ਬੂਹੇ ਨੀ ਅੱਗੇ ਆਈਆਂ ਲੈ ਕੇ ਜਾਣ, ਤੇਰੇ ਬੂਹੇ ਨੀ ਅੱਗੇ ਡੇਕ, ਬੀਬੀ ਬੱਠਲ ਦਾਣੇ ਟੇਕ, ਤੇਰੇ ਬੂਹੇ ਨੀ ਅੱਗੇ ਡੇਕ, ਬੀਬੀ ਬੱਠਲ ਦਾਣੇ ਟੇਕ।
ਇਹ ਅੱਗੇ ਆਈਆਂ ਲੈ ਕੇ ਜਾਣਗੀਆਂ ਵਧਾਈਆਂ। ਬੀਬੋ ਬੱਠਲ ਦਾਣੇ ਤੇਰੇ ਬੂਹੇ ਨੀ ਅੱਗੇ ਡੇਕ, ਬੀਬੋ ਬੀਬੋ
ਸਾਨੂੰ ਵੰਡ ਲੋਹੜੀ ਐ ਤੇਰੀ ਜੀਵੇ ਜੋੜੀ,
ਜੋੜੀ ਨੀ ਬੀਬੋ ਵੰਡ ਲੋਹੜੀ।
ਤੇਰੇ ਬੂਹੇ ਨੀ ਅੱਗੇ ਹੈਣਾ ਵੇਲਾ ਦੇਣ ਮੁੰਡੇ ਦੀਆਂ ਭੈਣਾਂ, ਤੇਰੇ ਬੂਹੇ ਨੀ ਅੱਗੇ ਹੈਣਾ ਵੇਲਾ ਦੇਣ
ਬਿੱਟੋ ਲਿਆ ਕੇ ਦੇ ਮੇਰੀ ਬਾਈ ਆ
गाइस देख लो कितना बढ़िया गाया गीत नहीं
ਮੁੰਡੇ ਦੀਆਂ ਭੈਣਾਂ। ਸਾਨੂੰ ਵੰਡ ਲੋਹੜੀ ਤੇਰੀ ਜੀਵੇ ਜੋੜੀ ਬੀਬੀ।
ਜੋੜੀ ਨੀ ਸਾਨੂੰ ਵੰਡ ਲੋਹੜੀ।
ਤੇ ਹੁਣ ਲੋਹੜੀ ਸੁਣ ਲਈ ਤੁਸੀਂ, ਤੇ ਹੁਣ ਆਪਾਂ ਖਾਣ ਲੱਗੇ ਜੀ ਰੋਟੀਆਂ। ਰੋਟੀਆਂ ਖਾ ਕੇ ਫਿਰ ਆਪਾਂ ਚੱਲਾਂਗੇ ਓਡਾਂ। ਓਡਾਂ ਥੋੜਾ ਜਿਹਾ ਕੰਮ ਹੈ ਜੀ, ਤੇ ਨਾਲੇ ਇਹ ਇਹਦੀ ਦਵਾਈ ਲੈ ਕੇ ਆਉਣੀ ਹੈ ਪ੍ਰਿਯੰਕਾ ਦੀ, ਤੇ ਨਾਲੇ ਥੋੜਾ ਜਿਹਾ ਹੋਰ ਕੰਮ ਹੈ। ਤੇ ਹੁਣ ਆਪਾਂ ਰੋਟੀਆਂ ਖਾ ਲਈਏ ਕਰਾਂ। ਤੇ ਇਧਰੋਂ ਪ੍ਰਿਯੰਕਾ ਵੀ ਖਾਈ ਜਾਂਦੀ ਹੈ ਰੋਟੀ।
जी।
ਆਹ ਮੂੰਗੀ ਦੀ ਦਾਲ ਹੈ ਜੀ ਅੱਜ, ਮੂੰਗੀ ਦੀ। ਇਧਰ ਰੋਟੀਆਂ ਤੱਤੀਆਂ ਕਰੀ ਜਾਂਦੇ ਆਪਾਂ।
हाँ गाइस, ये आगे चोर मार है, देख लो ये चोर मार है। ओ आगे जी वो चोर मार है, ओ चोर मार है गुरुद्वारो है जी, देख लो।
ਵਾਹਿਗੁਰੂ ਵਾਹਿਗੁਰੂ।
हम जा रहे हैं ओडा गाइस, हम ओडा जा रहे हैं।
ਰਾਜੋ ਕੇ ਦੇਖ ਲਿਆ। ਹਾਂ, ਓਡਾ ਜਾ ਰਹੇ ਹਾਂ ਜੀ, ਓਡਾ।
ओडा को और दिखाऊंगा जी बाजार। ये अस्पताल की अस्पताल जा नहीं आ रोड काला वाली जावे, काला वाली
ਰੋਡ ਜਾਂਦਾ ਹੈ ਕਾਲੀ ਵਾਲੀ।
काला वाली जावे जी, सीधा रोड काला वाली जी। ये आगे अस्पताल है, ये सरकारी अस्पताल है नहीं, ये सरकारी हॉस्पिटल आ गया।
ਇਹ ਇਹ ਕਿ ਪੁੱਠਾ ਪਕੜ ਰੱਖੇ ਹੋਏ ਹਨ।
जी हाँ दुख लग गया।
ਹਾਂ।
हेलो जी सारे जने।
ਫਾਈਨਲੀ ਗਾਇਜ਼ ਘਰੇ ਆ ਗਏ ਆ ਜੀ ਹੁਣ ਆਪਾਂ, ਤੇ ਇਹ ਆਉਂਦੇ ਸਾਰੀ ਲੰਮੀ ਪੈ ਗਈ, ਇਹ ਬਾਹਲੀ ਥੱਕ ਗਈ ਮੈਨੂੰ ਲੱਗਦਾ। ਤੇ ਹੁਣ ਆਪਾਂ ਖਾਈਏ ਨਹੀਂ ਗੱਚਕ, ਤੇ ਇਹਦੀ ਦਵਾਈ ਲੈਣ ਗਏ ਸੀ ਆਪਾਂ, ਤੇ ਦਵਾਈ ਆਪਾਂ ਲੈ ਆਂਦੀ। ਥੋੜ੍ਹੇ ਜਿਹੇ ਡਾਕਟਰ ਨੂੰ, ਇੱਕ ਅੱਜ ਡਾਕਟਰ ਹੋਰ ਸੀਗਾ, ਨਵਾਂ ਡਾਕਟਰ ਸੀਗਾ ਅੱਜ ਕੋਈ, ਤੇ ਉਹ ਕਹਿੰਦਾ ਵੀ ਇਨਫੈਕਸ਼ਨ ਹੈ, ਕੋਈ ਡਰਨ ਵਾਲੀ ਕੋਈ ਗੱਲ ਨਹੀਂ, ਨਾ ਅਲਟਰਾਸਾਊਂਡ ਹੋਰ ਕਰਵਾਉਣ ਦੀ ਲੋੜ ਹੈ, ਤੇ ਦਵਾਈ ਤੁਸੀਂ ਪਰਹੇਜ਼ ਨਾਲ ਲਓ ਤੇ ਜ਼ਿਆਦਾ ਪਾਣੀ ਪੀਓ ਤੇ ਇਹਨਾਂ ਨਾਲ ਠੀਕ ਹੋ ਜਾਊਗਾ, ਕੋਈ ਚੱਕਰ ਹੀ ਨਹੀਂ, ਇੰਨੀ ਡਰਨ ਵਾਲੀ ਗੱਲ ਹੈ ਨਹੀਂ ਕਹਿੰਦੇ। ਹੁਣ ਆਪਾਂ ਗੱਚਕ ਖਾਈ ਜਾਂਦੇ ਹਾਂ। ਸੂਰਿਆ ਵਿਚਾਰਾ ਇਹ ਘਰੇ ਇਕੱਲਾ ਸੀਗਾ, ਤੇ ਹੁਣ ਦੇਖੀ ਜਾਂਦਾ ਸਾਡੇ ਕਨੀ ਵੀ ਇਹ ਮੈਨੂੰ ਖਵਾਉਣ ਖਵਾਉਂਦੇ ਕਿ ਨਹੀਂ ਖਵਾਉਂਦੇ, ਪਰ ਇਹਨੂੰ ਗਾਇਜ਼ ਮਿੱਠਾ ਦੇਣਾ ਨਹੀਂ ਇਹਨੂੰ, ਕੁੱਤੇ ਨੂੰ ਮਿੱਠਾ ਨਹੀਂ ਦਿੰਦੇ ਹੁੰਦੇ। ਮੈਂ ਨਾ ਆਖਿਆ, ਥੋੜ੍ਹੀ ਚਾਹ ਬਣਾ ਲੈ, ਇਹ ਚ- ਚਾਹ ਵੀ ਨਹੀਂ ਬਣਾਉਂਦੀ, ਆ ਕੇ ਲੰਮੀ ਪੈ ਗਈ ਦੇਖ ਲਓ। ਹਾਂ ਚਾਹ ਬਣਾ ਲਓ ਥੋੜ੍ਹੀ ਜਿਹੀ। ਹੂੰ ਚਾਹ ਦੇਖੋ ਗਾਇਸ, ਗੱਚਕ ਖਾਈ ਜਾਂਦੀ ਹੈ ਦਵਾ ਦਵ।
ਖਾ ਲਓ ਭਾਈ।
ਚਾਹ ਬਣਾਈ ਨਹੀਂ ਰਹੀ ਗਾਇਜ਼ ਜੀ। ਹਾਂਜੀ ਗਾਇਜ਼, ਸਨਾ ਹੋਰੇ ਆ ਗਏ ਆ ਸਕੂਲੋਂ, ਤੇ ਆ ਕੇ ਉਹਨਾਂ ਨੇ ਵਿਚਾਰੇ ਨੇ ਚਾਹ ਨਹੀਂ ਪੀਤੀ ਅਜੇ ਤਾਈਂ, ਤੇ ਇਹ ਅਜੇ ਸੁੱਤੇ ਪਈ ਹੈ ਗੋਲੀਆਂ ਲੈ ਕੇ, ਤੇ ਹਜੇ ਉੱਠੀ ਨਹੀਂ ਗੀ। ਮੈਂ ਕਿਹਾ ਚੱਲ ਥੋੜ੍ਹਾ ਟਾਈਮ ਠਹਿਰ ਕੇ ਜਗਾ ਲਾਂਗੇ, ਅੱਧਾ ਘੰਟਾ ਹੋਰ ਸੌਂ ਲੈਣ ਦੇ ਉਹਨੂੰ। ਤੇ ਸਨਾ ਇੱਧਰ ਆ ਓਏ, ਉਹ ਸਨਾ ਫਿਰਦੀ ਉਧਰ ਮੁਰਗਿਆਂ ਕੋਲੇ ਫਿਰਦੀ ਹੈ ਸਨਾ। ਇੱਧਰ ਆ ਬੇਟਾ, ਚਾਹ ਪੀ ਲਈ ਓਏ? ਪੀਤੀ ਨਹੀਂ ਚਾਹ ਅਜੇ, ਹਜੇ ਉੱਠੀ ਨਹੀਂ ਉਹ, ਸੁੱਤੀ ਪਈ ਹੈ ਅਜੇ। ਉੱਤੇ ਲੈ ਕੇ ਉਹ ਗੋਲੀਆਂ ਦਾ ਨਸ਼ਾ ਹੋ ਗਿਆ ਨਾ, ਪਤਾ ਨਸ਼ਾ ਤਾਂ ਪਤਾ ਨਹੀਂ ਕਿਵੇਂ, ਗੋਲੀਆਂ ਦਾ ਨਸ਼ਾ ਹੋ ਗਿਆ, ਮੈਨੂੰ ਲੱਗਦਾ ਸੁੱਤੀ ਪਈ ਹੈ ਉਹ। ਤੇ ਸਨਾ ਵਿਚਾਰੀ ਚਾਹ ਤੋਂ ਬਿਨਾਂ ਬੈਠੀ ਹੈ ਅਜੇ। ਉਹ ਖੜੀ ਸਨਾ, ਤੇ ਆਪਣੇ ਮੁਰਗੇ ਉਹ ਫਿਰਦੀ, ਉਹ ਖੜੀ ਕੁਕੜੀ। ਸਨਾ ਆ ਜਾ, ਉਰੇ ਆ, ਉਰੇ ਆ ਬੇਟਾ। ਆ ਗਈ ਸਨਾ ਸਾਡੀ ਪਿਆਰੀ ਜੀ ਸਨਾ। ਹਾਂ ਸਨਾ ਓਏ, ਅੱਜ ਅਸੀਂ ਉੱਥੇ ਉਹ ਖਾ ਕੇ ਆਏ ਸੀ ਆਪਣੇ ਸਮੋਸੇ ਖਾ ਕੇ ਆਏ ਸਮੋਸੇ।
ਮੈਂ ਮੈਂ ਨਹੀਂ ਇਧਰ ਆਂਦਾ।
ਤੇਰੇ ਵਾਸਤੇ ਉਹ ਗੱਚਕ ਲੈ ਕੇ ਆਏ ਸੀ ਨਾ, ਮੈਂ ਗੱਚਕ ਲੈ ਆਏ ਸੀ।
ਮੈਂ ਤੇ
ਹੈਂ ਸਮੋਸੇ? ਸਮੋਸੇ ਮੈਂ ਤੈਨੂੰ ਲਿਆ ਕੇ ਦੇਵਾਂ ਬੇਟਾ, ਹੁਣ ਜਦੋਂ ਗਿਆ ਨਾ ਮੰਡੀ ਉਦੋਂ ਲਿਆ ਕੇ ਦੇਵਾਂ ਸਮੋਸੇ ਮੇਰੇ ਬੇਟੇ ਨੂੰ, ਹੈਨਾ?
ਮੈਂ ਵੀ ਜਾਊਂਗਾ ਮੰਡੀ।
ਹਾਂ ਤੂੰ ਵਗ ਜੀ, ਕੋਈ ਗੱਲ ਨਹੀਂ।
ਮੈਂ ਤਿਆਰ ਮੈਂ ਨਹਾ ਕੇ ਮੰਮੀ ਉੱਥੇ ਗਿਆ ਨਹੀਂ, ਫਿਰ ਮੈਂ ਤਿਆਰ ਹੋ ਜਾਊਂਗਾ, ਫਿਰ ਮੈਂ ਮੰਡੀ।
ਹਾਂ ਜਦ ਮੰਮੀ ਨੇ ਕਿਹਾ ਚਾਹ ਬਣਾ ਲੂਗੀ।
ਮੰਮੀ ਆ।
ਮੰਮੀ ਚਾਹ ਬਣਾ ਲੈ।
ਨਹੀਂ ਉੱਠਦੀ। ਗਾਇਜ਼, ਸੰਧਾ ਸੰਧਿਆ ਵੇਲਾ ਹੋ ਗਿਆ ਜੀ ਤੇ ਹੁਣ ਆਪਾਂ ਗੁਰੂ ਘਰ ਕੋਲੇ ਖੜੇ ਹਾਂ ਜੀ। ਤੇ ਆਪਣੇ ਆਹ ਛੱਪੜ ਦੇ ਆ ਦੇਖੋ ਜੀ, ਚਾਰੇ ਪਾਸੇ ਤਾਰ ਲਾਤੀ। ਆ ਦੇਖੋ, ਸ- ਚਾਰ ਚਫੇਰੇ ਇਹਨਾਂ ਦੇ ਖੰਭੇ ਕੱਢ ਕੇ ਤਾਰ ਤਾਰ ਲਾਤੀ ਜੀ ਚਾਰ ਚਫੇਰੇ। ਤੇ ਆ ਗੁਰੂ ਘਰ ਦੇਖੋ ਜੀ ਆਪਣਾ ਕਿੰਨਾ ਸੋਹਣਾ ਲੱਗ ਰਿਹਾ ਜੀ, ਲਾਈਟਾਂ ਦੀ ਰੋਸ਼ਨੀ ਦੇ ਵਿੱਚ ਬਹੁਤ ਹੀ ਘੈਂਟ ਲੱਗ ਰਿਹਾ। ਤੇ ਹੁਣ ਇੱਧਰੋਂ ਘੁੰਮਦੇ ਫਿਰਦੇ ਇੱਧਰ ਆ ਗਿਆ ਸੀ ਮੈਂ, ਤੇ ਮੈਂ ਕਿਹਾ ਗੇੜਾ ਮਾਰੇ ਉਹਨੇ ਥੱਲੇ ਇੱਧਰ ਉੱਧਰ ਜਾ ਕੇ। ਤੇ ਇੱਧਰ ਆਪਣਾ ਬੋਰਡ ਤੁਸੀਂ ਦੇਖਿਆ ਜੀ ਕਿੰਨਾ ਪੁਰਾਣਾ ਹੈ ਨਾ, ਇਹ ਬਾਹਲਾ ਪੁਰਾਣਾ ਬੋਰਡ ਹੈ ਜੀ ਆਪਣਾ, ਛੱਪੜ ਦੇ ਵਿਚਾਲੇ ਆ ਗਿਆ ਹੁਣ ਜੀ ਇਹ। ਤੇ ਗੁਰੂ ਘਰ ਦੇਖੋ ਜੀ ਥੋੜਾ ਜਿਹਾ ਕਿਵੇਂ ਬਹੁਤ ਵਧੀਆ ਲੱਗ ਰਿਹਾ। ਉਹ ਦੇਖੋ ਉਧਰ ਸਾਰ ਬਹੁਤ ਵਧੀਆ ਲੱਗ ਰਿਹਾ ਜੀ। ਤੇ ਹੁਣ ਆਪਾਂ ਇਸ ਵਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵਲੌਗ ਦੇ ਵਿੱਚ। ਬਾਏ ਬਾਏ ਜੀ, ਟੇਕ ਕੇਅਰ।